ਜੀ ਡਾਕਟਰ ਸਾਹਿਬ, ਅ, ਸ਼ਹਿਰ ਦੀ ਜੇਕਰ ਗੱਲ ਕੀਤੀ ਜਾਵੇ, ਜ਼ਿਲ੍ਹਾ ਹੁਸ਼ਿਆਰਪੁਰ ਦੀ, ਅ, ਤੁਸੀਂ ਮੌਜੂਦਾ ਮੰਤਰੀ ਹੋ, ਐਮਪੀ ਸਾਹਿਬ ਨੇ ਹੁਸ਼ਿਆਰਪੁਰ ਦੇ ਨੇ, ਐਮਐਲਏ ਸਾਹਿਬ ਜਿੰਨੇ ਵੀ ਨੇ ਹੁਸ਼ਿਆਰਪੁਰ ਦੇ ਨੇ, ਪਰ ਸ਼ਹਿਰ ਦਾ ਵਿਕਾਸ ਜੇਕਰ ਦੇਖਿਆ ਜਾਵੇ ਤਾਂ ਕਿਹਨੇ ਬਾਂਹ ਫੜੀ ਹੋਈ ਹੈ?
ਜੀ।
ਕਿਉਂਕਿ ਹੁਸ਼ਿਆਰ ਦਾ ਵਿਕਾਸ ਤਾਂ ਪਿੱਛੇ ਨੂੰ ਜਾ ਰਿਹਾ।
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਦੇਖੋ, ਅਸੀਂ ਪੂਰਾ ਤਾਲਮੇਲ ਨਾਲ ਅਸੀਂ ਆਪਾਂ ਕੰਮ ਕਰੇ, ਜਿੰਪਾ ਜੀ, ਡਾਕਟਰ ਰਾਜਕੁਮਾਰ। ਅਤੇ ਮੈਂ ਦੱਸਣਾ ਚਾਹੂੰਗਾ ਕਿ ਤਕਰੀਬਨ ਹੁਸ਼ਿਆਰਪੁਰ ਸ਼ਹਿਰ ਲਈ ਤਕਰੀਬਨ ਮੇਰੇ ਖਿਆਲ ਬੱਤੀ ਤੇਤੀ ਪੈਂਤੀ ਕਰੋੜ ਦੇ ਉਹ ਫੰਡ ਰਿਲੀਜ਼ ਹੋ ਚੁੱਕੇ ਨੇ ਲੋਕਲ ਗੌਰਮੈਂਟ ਡਿਪਾਰਟਮੈਂਟ ਵੱਲੋਂ, ਅਤੇ ਉਹਦੇ ਟੈਂਡਰਿੰਗ ਪ੍ਰੋਸੈਸ ਲਾਗੂ ਹੈਗੀ ਆ। ਉਹ ਵੀ ਤੁਹਾਨੂੰ ਬਹੁਤ ਜਲਦ ਅਸੀਂ ਜਨਤਕ ਅਸੀਂ ਕਰ ਦਾਂਗੇ ਆਪਾਂ, ਕਿਹੜੇ ਕਿਹੜੇ ਪ੍ਰੋਜੈਕਟ ਕਿਹੜੇ ਕਿਹੜੇ ਜਿਹੜੇ ਹੈਗੇ ਉਹ ਹੁਸ਼ਿਆਰਪੁਰ ਕਾਰਪੋਰੇਸ਼ਨ ਦੇ ਅੰਡਰ ਉਹ ਕੰਮ ਹੋਣ ਵਾਲੇ ਹੈਗੇ। ਅਤੇ ਦੂਜੀ ਖਬਰ ਮੈਂ ਦੱਸ ਦੇਵਾਂ ਕਿ ਜਿਹੜਾ ਫਾਇਰ ਬ੍ਰਿਗੇਡ ਸੀਗਾ ਹੁਸ਼ਿਆਰਪੁਰ ਵਿੱਚ, ਜਿਹੜਾ ਸਤਹਿਰੀ ਰੋਡ 'ਤੇ ਸੀਗਾ, ਉਹ ਉਹਨੂੰ ਵੀ ਅਸੀਂ ਬਾਹਰ ਆਪਾਂ ਸ਼ਿਫਟ ਕਰ ਰਹੇ ਹਾਂ ਆਪਾਂ, ਅਤੇ ਉਹਦਾ ਵੀ ਟੈਂਡਰ ਹੋ ਚੁੱਕਿਆ ਹੈਗਾ। ਇੱਕ ਦੋ ਦਿਨਾਂ 'ਚ ਵਰਕ ਅਲੋਟ ਵੀ ਹੋ ਜਾਏਗਾ, ਉਹਨੂੰ ਵੀ ਅਸੀਂ ਆਪਾਂ ਬਾਹਰ ਲੈ ਕੇ ਆ ਜਾਂਗੇ। ਜਿਹੜੇ ਦੁਸਹਿਰਾ ਗਰਾਊਂਡ ਦੇ ਸਾਹਮਣੇ ਜਿਹੜੀ ਗਊਸ਼ਾਲਾ ਹੈਗੀ ਆ, ਉਹਦੇ ਕੋਲ ਆਪਾਂ ਕਰਾਂਗੇ ਆਪਾਂ ਇਨੋਗ੍ਰੇਸ਼ਨ, ਅਤੇ ਕੋਸ਼ਿਸ਼ ਕਰਾਂਗੇ ਜਿੱਥੇ ਜਿਹੜੀ ਜਗ੍ਹਾ ਖਾਲੀ ਹੋਈ ਆ ਫਾਇਰ ਹਾਊਸ ਦੀ, ਫਾਇਰ ਟੈਂਡਰ ਦੀ, ਉੱਥੇ ਸਕੂਲ ਜਾਂ ਪੁਲਿਸ ਸਟੇਸ਼ਨ ਉਹਨੂੰ ਸ਼ਿਫਟ ਕਰਕੇ ਅਸਾਂ ਜਿਹੜਾ ਕਲੋਕ ਟਾਵਰ ਦਾ ਕੰਜੈਸ਼ਨ ਹੈਗਾ ਉੱਥੇ ਉਹਨੂੰ ਆਪਾਂ ਟ੍ਰੈਫਿਕ ਨੂੰ ਆਪਾਂ ਘਟਾਵਾਂਗੇ ਜੀ।
ਸਰ, ਤੁਸੀਂ ਅ, ਗਊਸ਼ਾਲਾ ਦੀ ਗੱਲ ਕੀਤੀ, ਜੇਕਰ ਚਿੰਤਪੁਰਨੀ ਰੋਡ ਤੇ ਅ, ਮਾਤਾ ਦੇ ਇੰਨੀ ਸੰਗਤ ਜਾਂਦੀ ਹੈ, ਪਰ ਅਵਾਰਾ ਪਸ਼ੂਆਂ ਦਾ ਕਾਊ ਸਰਚ ਵੀ ਲਿਆ ਜਾਂਦਾ, ਪਰ ਉੱਥੇ ਕੁਝ ਨਹੀਂ ਹੱਲ ਉਹਨਾਂ ਦਾ ਕੀਤਾ ਜਾਂਦਾ।
ਨਹੀਂ ਲੱਗੇ ਅਸੀਂ, ਦੇਖੋ, ਹਰੇਕ ਚੀਜ਼ ਨੂੰ ਮੈਂ ਕਹੂੰਗਾ ਕਿ ਟਾਈਮ ਲੱਗਦਾ ਹੈਗਾ, ਅਤੇ ਸਾਡੀ ਪੂਰੀ ਮੁਮਕਿਨ ਕੋਸ਼ਿਸ਼ ਹੈਗੀ ਕਿ ਜਿਹੜੇ ਗਊਸ਼ਾਲਾ ਜਿਹੜੇ ਅਵਾਰਾ ਪਸ਼ੂ ਹੈਗੇ ਉਹਨਾਂ ਨੂੰ ਗਊਸ਼ਾਲਾ 'ਚ ਸਭ ਸ਼ਿਫਟ ਕਰੀਏ। ਸਾਡੇ ਪ੍ਰਧਾਨ ਵੀ ਇੱਥੇ ਪਹੁੰਚੇ ਨੇ ਚੀਚੀ ਸਾਹਿਬ, ਉਹ ਵੀ ਦਿਨ ਰਾਤ ਮਿਹਨਤ ਕਰਦੇ ਨੇ, ਅਤੇ ਸਾਡੇ ਕੋਲ ਜਿਹੜੀ ਹੈਗੀ ਆ ਫਲਾਈ ਹੈਗੀ ਉੱਥੇ, ਅਤੇ ਤਕਰੀਬਨ ਅਸੀਂ ਆਪਾਂ ਜਿਹੜਾ ਕਾਊ ਸ਼ੈੱਡ ਬਣੇ ਅਸੀਂ ਆਪਾਂ ਉੱਥੇ ਸਾਨੂੰ ਉੱਥੇ ਆਪਾਂ ਸ਼ਿਫਟ ਕਰਦੇ ਹਾਂ ਜੀ।
ਅ, ਜੀ, ਜੇਕਰ ਰੇਲਵੇ ਫਾਟਕ ਦੀ ਗੱਲ ਕੀਤੀ ਜਾਵੇ, ਕੋਈ ਇਹਦਾ ਵੀ ਹੱਲ ਕੀਤਾ ਜਾ ਰਿਹਾ? ਕਿਉਂਕਿ ਐਂਬੂਲੈਂਸ ਦੀ ਅ, ਤੰਗੀ, ਕਾਫੀ ਉੱਥੇ ਲੰਬੀਆਂ ਲਾਈਨਾਂ ਲੱਗਦੀਆਂ।
ਜੀ, ਉਹ ਜ਼ਰੂਰ ਆਪਾਂ ਜੋ ਵੀ ਉਹਦਾ ਬੈਸਟ ਪੋਸੀਬਲ ਹੋਊਗਾ ਕਿ ਉੱਥੋਂ ਦੀ ਨੁਮਾਇੰਦਗੀ ਬ੍ਰਹਮ ਸ਼ੰਕਰ ਜਿੰਪਾ ਜੀ ਕਰਦੇ ਹੈਗੇ, ਅਤੇ ਅਸੀਂ ਨਾਲ ਹੈਲਪ ਕਰਕੇ ਡਾਕਟਰ ਰਾਜ ਕੁਮਾਰ ਦੇ ਨਾਲ ਪੂਰੀ ਲੀਡਰਸ਼ਿਪ ਨਾਲ ਬੈਠ ਕੇ ਜੋ ਵੀ ਉਹਦਾ ਬੈਸਟ ਪੋਸੀਬਲ ਹੋਊਗਾ, ਜੋ ਹੱਲ ਹੋਊਗਾ, ਜੋ ਲੋਕਾਂ ਦੇ ਮੁਤਾਬਕ ਹੋਊਗਾ, ਅਸੀਂ ਆਪਾਂ ਉਹ ਕਰਾਂਗੇ ਆਪਾਂ ਜੀ।